ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ ਫਗਵਾੜਾ ਤੋਂ, ਜਿੱਥੇ ਕਿ ਦੇਰ ਸ਼ਾਮ ਜਲੰਧਰ ਸਪੈਸ਼ਲ ਟਾਸਕ ਫੋਰਸ ਨੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿਰੁੱਧ ਵੱਡੀ ਕਾਰਵਾਈ ਕਰਦਿਆਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਮੁਲਜ਼ਮ ਦੇ ਕਬਜ਼ੇ ਵਿੱਚੋਂ ਪੰਜ ਸੌ ਤਿੰਨ ਗ੍ਰਾਮ ਹੈਰੋਇਨ ਅਤੇ ਇੱਕ ਪਿਸਤੌਲ ਬਿਨਾਂ ਰੋਂਦ ਤੋਂ ਬਰਾਮਦ ਕੀਤਾ ਹੈ। ਇਹ ਕਾਰਵਾਈ ਫਗਵਾੜਾ ਦੇ ਸਤਨਾਮਪੁਰਾ ਇਲਾਕੇ ਵਿੱਚ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ। ਜਲੰਧਰ ਦੇ ਏਐਸਆਈ ਪਰਮਿੰਦਰ ਸਿੰਘ ਨੇ ਦੱਸਿਆ ਕਿ ਟੀਮ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਕਾਲੀ ਐਕਟਿਵਾ ਤੇ ਸਵਾਰ ਇੱਕ ਨੌਜਵਾਨ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਦਾ ਹੈ। ਸੂਚਨਾ ਮਿਲਣ ਤੇ ਤੁਰੰਤ ਪੁਲਿਸ ਨੇ ਇਲਾਕੇ ਵਿੱਚ ਨਾਕੇਬੰਦੀ ਕੀਤੀ ਅਤੇ ਸ਼ੱਕੀ ਦਾ ਪਿੱਛਾ ਕੀਤਾ ਅਤੇ ਉਕਤ ਨੌਜਵਾਨ ਨੂੰ ਸਤਨਾਮਪੁਰਾ ਇਲਾਕੇ ਵਿੱਚੋਂ ਥੋੜ੍ਹੀ ਦੇਰ ਬਾਅਦ ਗ੍ਰਿਫਤਾਰ ਕਰ ਲਿਆ ਗਿਆ। ਲਈ ਗਈ ਤਲਾਸ਼ੀ ਦੌਰਾਨ ਉਸ ਕੋਲੋਂ ਵੱਡੀ ਮਾਤਰਾ ਵਿੱਚ ਹੈਰੋਇਨ ਅਤੇ ਇੱਕ ਪਿਸਤੌਲ ਵੀ ਬਰਾਮਦ ਹੋਇਆ। ਪੁਲਿਸ ਮੁਤਾਬਕ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਦੀ ਪਛਾਣ ਮਨਜੋਤ ਸਿੰਘ ਉਰਫ ਮੌਂਟੀ ਪੁੱਤਰ ਮੱਖਣ ਸਿੰਘ ਵਾਸੀ ਪਿੰਡ ਸਮਰਾੜੀ, ਜ਼ਿਲ੍ਹਾ ਜਲੰਧਰ ਵਜੋਂ ਹੋਈ ਹੈ। ਪੁਲਿਸ ਨੇ ਮੁਲਜ਼ਮ ਖਿਲਾਫ ਐਨਡੀਪੀਐਸ ਐਕਟ ਅਤੇ ਅਸਲਾ ਐਕਟ ਤਹਿਤ ਕੇਸ ਦਰਜ ਕਰ ਲਿਆ ਹੈ। ਫਿਲਹਾਲ ਦੋਸ਼ੀ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਨਸ਼ੀਲੇ ਪਦਾਰਥ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿੱਥੇ ਸਪਲਾਈ ਕਰਨਾ ਸੀ ਅਤੇ ਇਸ ਵਿੱਚ ਹੋਰ ਕੌਣ-ਕੌਣ ਲੋਕ ਸ਼ਾਮਲ ਹਨ।
ਅੱਜ ਜਿਹੜੀ ਫਗਵਾੜਾ ਦੇ ਵਿੱਚ ਐਸਟੀਐਫ ਵੱਲੋਂ ਕਾਰਵਾਈ ਕੀਤੀ ਗਈ ਆ, ਕਿੰਨੇ ਮੁਲਜ਼ਮ ਫੜੇ ਗਏ ਨੇ, ਕਿੰਨੀ ਰਿਕਵਰੀ ਹੋਈ ਆ, ਸਾਰੀ ਡਿਟੇਲ ਦੇ ਦਿਓ।
ਅੱਜ ਸਾਡੀ ਪੁਲਿਸ ਪਾਰਟੀ ਬੱਸ ਸਟੈਂਡ ਫਗਵਾੜੇ ਮੌਜੂਦ ਸੀ। ਉੱਥੇ ਮੁਖਬਰ ਨੇ ਇਤਲਾਹ ਦਿੱਤੀ ਆ ਵੀ ਇੱਕ ਨੌਜਵਾਨ ਆ ਜਿਹੜਾ ਹੈਰੋਇਨ ਵੇਚਣ ਦਾ ਧੰਦਾ ਕਰਦਾ। ਅੱਜ ਵੀ ਉਹ ਜਿਹੜਾ ਇੱਥੇ ਮਸ਼ੀਨ ਚੌਂਕ ਦਾ ਅੱਗੇ ਐਲੂਮੀਨੀਅਮ ਦੀ ਦੁਕਾਨ ਆ, ਉਹਦੇ ਸਾਹਮਣੇ ਖੜ੍ਹ ਕੇ ਗਾਹਕਾਂ ਦੀ ਉਡੀਕ ਕਰ ਰਿਹਾ। ਸਕੂਟਰੀ ਦਾ ਨੰਬਰ ਵੀ ਦੱਸਿਆ ਉਹਨੇ। ਪੁਲਿਸ ਪਾਰਟੀ ਨੇ ਆ ਕੇ ਕਾਬੂ ਕੀਤਾ, ਜਿਹਦੀ ਤਲਾਸ਼ੀ ਮੁੜ ਕੇ ਗਜ਼ਟਿਡ ਅਫਸਰ ਨੂੰ ਮੌਕੇ 'ਤੇ ਬੁਲਾ ਕੇ ਜੀਓ ਦੀ ਹਾਜ਼ਰੀ ਵਿੱਚ ਉਹਦੀ ਤਲਾਸ਼ੀ ਕੀਤੀ। ਉਹਦੇ ਕੋਲੋਂ ਇੱਕ ਪਿਸਟਲ ਬੱਤੀ ਬੋਰ ਦਾ ਬਿਨਾਂ ਰੌਂਦ ਤੇ ਪੰਜ ਸੌ ਤਿੰਨ ਗ੍ਰਾਮ ਹੈਰੋਇਨ ਇਹਦੇ ਕੋਲ ਬਰਾਮਦ ਹੋਈ ਆ। ਇਹਦੇ ਤੇ ਪਹਿਲਾਂ ਵੀ ਪਰਚੇ ਹੈਗੇ ਆ, ਇਹ ਪ- ਇੱਕ ਲੁੱਟ ਖੋਹ ਦਾ ਪਰਚਾ ਆ, ਇੱਕ ਪਹਿਲਾਂ ਵੀ ਐਨਡੀਪੀਐਸ ਐਕਟ ਦਾ ਵੀ ਗੋਲੀਆਂ ਗੋਲੀਆਂ ਦਾ ਪਰਚਾ ਹੈਗਾ।
ਕੀ ਨਾਮ ਕੀ ਹੈ ਬੰਦੇ ਦਾ?
ਇਹਦਾ ਨਾਂ ਹੈਗਾ ਜੀ ਮਨਜੋਤ ਸਿੰਘ ਉਰਫ ਮੋਂਟੀ, ਸਨ ਆਫ ਹੈ ਮੱਖਣ ਸਿੰਘ, ਵਾਸੀ ਪਿੰਡ ਸਮਰਾੜੀ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਜੀ।
ਪਹਿਲਾਂ ਕਿਹੜੇ ਕਿਹੜੇ ਪਰਚੇ ਇਹਦੇ ਤੇ ਦਰਜ ਨੇ?
ਪਹਿਲਾਂ ਇੱਕ ਮੁਕੱਦਮਾ ਹੈਗਾ ਇਹਦੇ ਤੇ ਲੁੱਟ ਖੋਹ ਦਾ ਜੀ, ਪੰਪ ਤੇ ਲੁੱਟ ਖੋਹ ਕੀਤੀ ਸੀਗੀ। ਦੂਸਰਾ ਮੁਕੱਦਮਾ ਹੈਗਾ ਇਹਦੇ ਤੇ ਜਿਹੜਾ ਹੈਗਾ ਐਨਡੀਪੀਐਸ ਐਕਟ ਦਾ ਗੋਲੀਆਂ ਗੋਲੀਆਂ ਦਾ ਹੀ ਆ ਜੀ।
ਪਰਮਿੰਦਰ ਜੀ, ਜਦੋਂ ਇਹਨੂੰ ਮੌਕੇ ਤੇ ਆਪਾਂ ਰੋਕਿਆ ਗਿਆ, ਕਾਲੀ ਐਕਟਿਵਾ ਤੇ ਸਵਾਰ ਸੀ ਇਹ, ਕੋਈ ਕੋਈ ਇਹਨੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਹੈ?
ਹਾਂਜੀ, ਖੜਾ ਸੀਗਾ ਜੀ।
ਜਦੋਂ ਕਹਿੰਦੇ ਕੋਈ ਇੱਥੇ ਬਹਿਸ ਹੋਈ ਆ, ਆਲੇ ਦੁਆਲੇ ਸੀਸੀਟੀਵੀ ਦੇ ਵਿੱਚ ਆਈ ਸਾਰੀ।
ਨਹੀਂ, ਉਹ ਇਹਨੂੰ ਜਦੋਂ ਕਾਬੂ ਕਰਦੇ ਸੀ ਤੇ ਮਤਲਬ ਆਪਣੇ ਆਪ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹਦੇ ਇਹਦਾ ਜਿਹੜਾ ਪਿਸਟਲ ਸੀਗਾ ਇਹਦੇ ਥੱਲੇ ਡਿੱਗ ਪਿਆ, ਇਹਦੇ ਡੱਬ ਚੋਂ ਥੱਲੇ ਡਿੱਗ ਪਿਆ ਸੀਗਾ।
ਇਹਦੇ ਨਾਲੋਂ ਇਹਦਾ ਕੋਈ ਸਾਥੀ ਭੱਜਾ ਵੀ ਆ ਜਾਂ ਸਿਰਫ ਇੱਕੋ ਹੀ ਬੰਦਾ ਸੀਗਾ ਇਹ?
ਨਹੀਂ ਨਹੀਂ, ਇਹ ਇਕੱਲਾ ਹੀ ਸੀਗਾ ਜੀ।
ਅੱਗੇ ਕੀ ਕਾਰਵਾਈ ਕਰ ਰਹੇ ਹੋ ਜੀ?
ਉਹ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਨ ਲਈ ਅਸੀਂ ਲਿਖ ਕੇ ਭੇਜਿਆ ਹੈ। ਸਾਡਾ ਜਿਹੜਾ ਮੁਕੱਦਮਾ ਮੋਹਾਲੀ ਥਾਣੇ ਐਸਟੀਐਫ ਏਐਨਟੀਐਫ ਮੋਹਾਲੀ ਦਰਜ ਹੁੰਦਾ ਆ।
ਉੱਥੇ ਭੇਜਿਆ ਹੈ, ਮ- ਬ- ਬਾਕੀ ਇਹਦੀ ਪੁੱਛਗਿੱਛ ਹੋਰ ਵੀ ਕੀਤੀ ਜਾਊਗੀ, ਹੋਰ ਜੋ ਕੋਈ ਇਹਦੇ ਕੋਲ ਬਰਾਮਦਗੀ ਹੁੰਦੀ ਉਹ ਵੀ ਕੀਤੀ ਜਾਊਗੀ।
ਇਹਦੀ ਗੁਪਤ ਸੂਚਨਾ ਆਪਣੇ ਕੋਲ ਪਹਿਲਾਂ ਹੀ ਸੀਗੀ ਜਾਂ ਮਤਲਬ ਅਚਾਨਕ ਮਤਲਬ ਅੱਜ ਪਤਾ ਲੱਗਾ?
ਨਹੀਂ, ਅੱਜ ਅੱਜ ਹੀ ਮਿਲੀ ਆ ਸਾਨੂੰ, ਅੱਜ ਹੀ ਮਿਲੀ ਆ ਜੀ।
ਕੋਈ ਲੱਗ ਰਿਹਾ ਵਾ ਵੀ ਫਗਵਾੜਾ ਦੇ ਵਿੱਚ ਕੋਈ ਹੋਰ ਵੀ ਬੰਦੇ ਇਹਦੇ ਨਾਲ ਸ਼ਾਮਲ ਹੋ ਸਕਦੇ ਆ?
ਅਜੇ ਬਾਕੀ ਪੁੱਛਗਿੱਛ ਦਾ ਵਿਸ਼ਾ ਜੀ, ਪੁੱਛਗਿੱਛ ਤੋਂ ਅੱਗੇ ਜੋ ਵੀ ਨਿਕਲੂਗਾ ਉਹ ਤੋਂ ਬਾਅਦ ਅਗਲੀ ਕਾਰਵਾਈ ਉਹਦੇ ਹਿਸਾਬ ਨਾਲ ਕੀਤੀ ਜਾਊਗੀ। ਪੁੱਛਗਿੱਛ ਤੋਂ ਬਾਅਦ ਬਾਕੀ ਤਫਤੀਸ਼ ਕਰਕੇ ਬਾਕੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਧੰਨਵਾਦ।
ਕਿੱਥੋਂ ਦਾ ਪਿੱਛਾ ਕਰ ਰਹੇ ਸੀ ਇਹਦਾ?
ਇਹ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਹੈ, ਇਹ ਅ, ਫਗਵਾੜਾ ਬੱਸ ਅੱਡੇ ਤੋਂ ਮ, ਦਿੱਤੀ ਸੀ ਸਾਡੇ ਇਨਫੋਰਮਰ ਨੇ।
ਹੂੰ
ਉਹਨੇ ਦੱਸਿਆ ਵੀ ਇੱਥੇ ਖੜਾ ਆ। ਉਹ ਤੋਂ ਉਹ ਤੋਂ ਪਹਿਲਾਂ ਨਹੀਂ ਸਾਨੂੰ ਕੋਈ ਵੀ ਪਤਾ ਸੀ, ਇੱਥੇ ਤੱਕ ਹੀ ਸਾਨੂੰ ਪਤਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।